ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਤੇ ਅੱਜ ਆਪਾਂ ਬਾਈ ਬਬਲੂ ਕੋਲੇ ਫੇਰ ਆਏ ਆ ਜੀ, ਪਿੰਡ ਕਰਿਆੜ ਵਾਲਾ। ਗੱਲਬਾਤ ਕਰਾਵਾਂਗੇ। ਦੋ ਆਪਾਂ ਝੋਟੀਆਂ ਲੈ ਕੇ ਆਏ ਆ ਮੁਰ੍ਹਾ ਨਸਲ ਦੀਆਂ, ਠੀਕ ਹੈ ਜੀ, ਤੇ ਇੱਕ ਆਪਾਂ ਪੰਜਾਬ ਵਾਲੀ ਜਰਸੀ ਵੱਛੀ ਲੈ ਕੇ ਆਏ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਵੀਰੇ ਬਬਲੂ?
ਹਾਂ ਹਾਂ ਵਧੀਆ ਭਰਾ ਮੇਰਿਆ।
ਪਹਿਲਾਂ ਤਾਂ ਜੀ ਨੰਬਰ ਬੋਲੋ ਆਪਣਾ।
ਨੰਬਰ ਹੈਗਾ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਸੱਤਰ ਜ਼ੀਰੋ ਇਕਾਨਵੇਂ ਪਿੰਡ ਜੀ?
ਅਠਾਨਵੇਂ ਜ਼ੀਰੋ ਚੌਂਹਠ ਜੀ। ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਫੂਲ ਜੀ।
ਤੇ ਵੀਰੇ ਨੇੜੇ ਤੇੜੇ?
ਨੇੜੇ ਆਪਣਾ ਹੈਗਾ ਇੱਧਰ ਤਪਾ ਜੀ, ਇੱਧਰ ਰਾਮਪੁਰਾ ਜੀ, ਛੇ ਸੱਤ ਕਿਲੋਮੀਟਰ ਦੇ ਪਿੰਡ ਆ ਜੀ ਆਪਣੇ।
ਠੀਕ ਹੈ, ਜਿਹੜੀ ਰਾਮਪੁਰਾ ਪਸ਼ੂ ਮੰਡੀ ਲੱਗਦੀ ਹੈ।
ਹਾਂ, ਪਸ਼ੂ ਮੰਡੀ ਲੱਗਦੀ ਹੈ ਜੀ।
ਤੇ ਬਬਲੂ ਅੱਜ ਕਿੰਨੇ ਨਗ ਦਿਖਾਉਣੇ ਵੀਰੇ?
ਅੱਜ ਤਿੰਨ ਨਗ ਦਿਖਾਵਾਂਗੇ, ਜੇ ਮੈਂ ਟੌਪ ਦੇ ਨਿੱਕੀ ਨਹੀਂ ਦਿਖਾਵਾਂਗੇ ਭਰਾ ਮੇਰਿਆ।
ਠੀਕ ਆ। ਤੇ ਵੱਛੀ ਦਾ ਤਾਂ ਹਨਾ ਕਹਿਣਾ ਹੀ ਕੀ ਆ, ਪੰਜਾਬ ਵਾਲੀ ਵੱਛੀ
ਬੱਸੀ ਦਾ ਪੰਜਾਬ ਵਾਲੀ ਜਰਸੀ ਆ ਭਰਾਵਾ, ਨਿੱਕਾ ਜਿਹਾ ਮੂੰਹ ਆ, ਕੌਲੀ ਏਡਾ ਮੂੰਹ ਆ ਬੱਸੀ ਦਾ, ਟੌਪ ਕਲਾਸ ਆ।
ਟੌਪ ਕਲਾਸ ਆ ਪੂਰੀ ਹਨਾ।
ਮਾੜਾ ਜਿਹਾ ਬੱਸੀ ਦਾ ਮੂੰਹ ਆ ਦਿਖਾ ਦੇ।
ਆਹ ਦੇਖੋ ਜੀ ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਕਿੰਨੀ ਪਿਆਰੀ ਆ। ਠੀਕ ਹੈ ਜੀ, ਬਾਅਦ ਚ ਕਰਦੇ ਆ ਇਹਦੇ ਬਾਰੇ ਗੱਲ। ਤੇ ਪਹਿਲੇ ਨੰਬਰ ਤੇ ਆ ਜਾ ਬਬਲੂ ਇੱਧਰ।
ਪਹਿਲੇ ਮੇਰੇ ਭਰਾ ਮੇਰੇ ਟੌਪ ਦੀ ਕੱਟੀ ਆ ਗਈ,
ਹੂੰ, ਝੋਲੀ ਦਿਖਾਈ ਗਈ ਇਹਦੀ, ਕਰ ਲੋਟ ਜੀ।
ਝੋਲੀ ਵਾਲੀ ਕੱਟੀ, ਝੋਲੀ ਵਾਲੀ ਕੱਟੀ ਆ, ਝੋਲੀ ਹੁਣੀ ਵਾਲੀ ਆ ਕੱਟੀ ਦੀ ਭਰਾ ਮੇਰੇ, ਪਿਓਰ ਹਰਿਆਣੇ ਦੀਆਂ ਕੱਟੀਆਂ ਇਹ ਭਰਾ ਮੇਰੇ।
ਵੀਰੇ ਆਹ ਤਾਂ ਨਾ ਐਂ ਲੱਗਦਾ ਵੀ ਜਿਵੇਂ ਟੀਕਾ ਭਰਾਇਆ ਹੁੰਦਾ ਹਨਾ।
ਹਾਂ, ਅਸਲ ਕੱਟੀਆਂ, ਅਸਲ ਸਿੰਗੀ ਸੁੰਗੀ, ਮੂੰਹ ਕੁਆਲਿਟੀ, ਫੇਸ ਕੁਆਲਿਟੀ ਪਿੰਡੇ ਦੀ।
ਤੇ ਵੀਰੇ ਕੀ ਉਮਰ ਹੈ ਇਹਦੀ?
ਉਮਰ ਇਹਦੀ ਭਰਾ ਮੇਰੇ ਆਏ ਹੈਗੀ ਹੈਗੀ ਇਹ ਮਤਲਬ ਕਿ ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ, ਦੋ ਤੋਂ ਘੱਟ, ਦੋ ਤੋਂ ਘੱਟ ਆ ਇਹ।
ਡੇਢ ਤੋਂ ਦੋ, ਬਸ ਟੀਕਾ ਦੋ ਕੁ ਮਹੀਨੇ ਸਾਂਭ ਕੇ।
ਹਾਂ ਹਾਂ, ਪੂਰੀ ਟੌਪ ਦੀ ਕੱਟੀ ਆ ਭਰਾ ਮੇਰਾ।
ਠੀਕ ਹੈ ਜੀ। ਤੇ ਵੀਰੇ ਦੰਦਾਂ ਦੀ ਤਾਂ ਖੀਰੀ ਆ?
ਦੰਦਾਂ 'ਚ ਹਾਂ ਬਾ ਖੀਰੀ ਆਪਾਂ ਪੱਟੇ ਚੈੱਕ ਕਰ ਦੋਨੇ ਆਪਾਂ ਚੈੱਕ ਕਰੇ ਭਰਾ ਮੇਰੇ ਐਵੇਂ।
ਠੀਕ ਆ, ਉਹ ਖੀਰ ਕੋਈ ਹੋਊਗੀ, ਕੱਚੀ ਆ ਕੱਟੀ ਦਾ।
ਹਾਂ ਬਾ ਕੱਟੀ ਦੀ ਕੁਆਲਿਟੀ ਚੈੱਕ ਕਰ ਦੇਣਾ ਚੰਗੀ ਆ, ਬਸ ਉਹੀ ਕੱਟੀ ਦੀ ਆਪਾਂ ਕੁਆਲਿਟੀ ਚੈੱਕ ਕਰ ਦਿੰਦੇ।
ਠੀਕ। ਹੂੰ
ਪਿਓਰ ਹਰਿਆਣੇ ਦੀ ਵੀਰੇ ਆ ਇਹ, ਇਧਰ ਮਿੱਠੜੀ ਪਿੰਡ ਦੀ ਕੱਟੀ ਆ ਇਹ ਭਰਾ ਮੇਰੇ।
ਹੂੰ ਭਾਵਾਂ ਦੀ ਚਾਰ ਦਿਨ ਲੱਗ ਜਾਣ ਹਨਾ।
ਹਾਂ ਹਾਂ ਹਾਂ, ਜੀ ਨਹੀਂ ਆਪਾਂ ਮਾੜੀ ਲੈਂਦੇ।
ਠੀਕ ਆ ਜੀ, ਠੀਕ ਆ ਵੀਰੇ। ਤੇ ਬਾਕੀ ਤਾਂ ਚੰਗੀਆਂ ਤਿਆਰ ਹੋਣਗੀਆਂ ਹਨਾ ਗਾਂ, ਐ ਨਹੀਂ ਗੱਲ ਆਮ।
ਹਾਂ, ਇਹ ਸੀਮਨ ਦੀ ਕੱਟੀ ਆ ਭਰਾ ਮੇਰੇ, ਇਹ ਆਮ ਕੱਟੀ ਨਹੀਂ ਹੈਗੀ, ਮਤਲਬ ਕਿ ਪੂਰੇ ਚੰਗੇ ਸੀਮਨ ਦੀ ਮੁਰ੍ਹਾ ਨਸਲ ਦੀ ਕੱਟੀ ਆ।
ਠੀਕ ਆ ਜੀ। ਹੂੰ
ਜਿਹੜਾ ਆਹ ਨਹੀਂ ਸੀਗਾ ਐਮ ਇਕਵੰਜਾ ਦਾ ਸਾਹਣ, ਉਹਦੀ ਕੱਟੀ ਆ, ਉਹਦੀ ਧੀ ਆ ਭਰਾ ਮੇਰੇ ਇਹ ਐਮ ਇਕਵੰਜਾ ਦੀ।
ਹੂੰ ਠੀਕ ਹੈ, ਠੀਕ, ਐਮ ਇਕਵੰਜਾ ਦੀ। ਠੀਕ ਆ।
ਹਾਂ, ਐਮ ਐਲ ਡੀ ਦੀ।
ਐਚ ਐਲ ਡੀ ਵੀ ਅਸਾਰ ਵਾਲੇ ਦੀ?
ਹਾਂ ਨਹੀਂ, ਐਚ ਉਹਦੀ ਨਹੀਂ, ਐਮ ਐਲ ਡੀ ਦੀ ਹੈ ਇਹ, ਐਮ ਐਲ ਡੀ ਹੋਰ ਆਗਾ।
ਅੱਛਾ, ਐਮ ਐਲ ਡੀ ਦੀ, ਠੀਕ ਹੈ ਜੀ, ਹੋਰ ਹੈਗਾ।
ਹਾਂ
ਠੀਕ ਹੈ, ਬਹੁਤ ਵਧੀਆ ਕੱਟੀ ਆ। ਬਾਕੀ ਦਾ ਮੇਰੇ ਭੈਣ ਭਰਾਵਾਂ ਨੇ ਆਪੇ ਦੇਖ ਲੈਣੀ ਹੈ, ਚੰਗੀ ਕੁਆਲਿਟੀ ਦੇਖ ਹੀ ਲੈਂਦੇ ਆ ਹਨਾ ਬਬਲੂ।
ਹਾਂ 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 ਬਾਈ ਇਹ ਦੱਸਿਆ, ਮੈਂ ਗੱਲ ਕਹਿੰਦਾ ਬਾਈ ਇਹ ਕਿ ਪਿਓਰ ਟੀਕਾ ਭਰਾਇਆ, ਪੂਰਾ ਟੌਪ ਦਾ ਟੀਕਾ ਭਰਾਇਆ, ਮਹਿੰਗਾ ਟੀਕਾ ਭਰਾਇਆ ਹੋਇਆ ਸੀਗਾ ਉਹਦਾ।
ਤੇ ਬਾਕੀ ਦਾ ਝੋਲੀ ਝਾਲੀ ਕਰੋ ਚੈੱਕ। ਤੇ ਕਿੰਨਾ ਕੁ ਇਹਦੀ ਮਾਂ ਥੱਲੇ ਦੁੱਧ ਸੀਗਾ ਬਬਲੂ?
ਜਦ ਬਾਈ ਅਠਾਰਾਂ ਕਿਲੋ ਸੀਗਾ।
ਤੇ ਇਹ ਵੀ ਬਾਰਾਂ ਤੇਰਾਂ ਤੋਂ ਤਾਂ ਘੱਟ ਪਹਿਲੇ ਸੂਏ ਸਟਾਰਟ।
ਪਰ ਚੌਦਾਂ ਕਿਲੋ ਦੀ ਉਹ ਕਹਿੰਦਾ ਵੀ ਜਿੰਨਾ ਕੋਲ ਸਾਡੇ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਚੱਲਦੀਆਂ ਨਹੀਂ ਸਾਡੀਆਂ ਮੈਸਾਂ ਨੇ।
ਤੇ ਬਾਕੀ ਦਾ ਬਾਈਆਂ ਦਾ ਕਹਿਣਾ ਵੀ ਭਾਵੇਂ ਸਾਨੂੰ ਤਿਆਰ ਕਰਕੇ ਮੋੜ ਦਿਓ ਹਨਾ ਕੱਟੀਆਂ।
ਹਾਂ ਹਾਂ ਹਾਂ।
ਠੀਕ ਆ।
ਤੇ ਦੂਜੇ ਨੰਬਰ ਤੇ ਆਹ ਕੱਟੀ ਆ ਭਰਾ ਮੇਰਾ, ਟੌਪ ਦਾ ਬੱਚਾ, ਪਿੱਠ ਪੁੜਾ ਦਿਖਾ ਦੇ, ਥਣ ਥੁਣ ਦਿਖਾ ਦੇ ਮੜੇ ਨੇੜੇ ਲਿਆ ਕੇ।
ਇਹਦੀ ਰੇਟ ਪਹਿਲਾਂ ਉਹਦਾ ਰੇਟ ਦੱਸੋ ਜੀ ਉਹਦਾ।
ਕਿਹੜੀ ਦਾ ਜੀ? ਇਹਦਾ ਰੇਟ ਆਪਾਂ ਤਰਤਾਲੀ ਹਜ਼ਾਰ ਰੁਪਏ ਦੀ ਕੱਟੀ ਦੇਵਾਂਗੇ ਭਰਾ ਮੇਰਿਆ, ਮਾਨਤਾਨ ਹੋ ਜੂ ਘਰ ਆਏ ਬੰਦੇ ਦਾ।
ਮਾਨਦਾਨ ਦਾ ਹੋ ਜੂ। ਤੇ ਝੋਲੀ ਜਿਵੇਂ ਹੁਣ ਟੀਕਾ ਭਰਾਇਆ ਹੁੰਦਾ ਐ ਲਾਈ ਫਿਰਦੀ ਹੈ ਨਾ ਕਰਮ ਵਾਲੀ।
ਹਾਂ, ਇਹ ਲਾਈ ਫਿਰਦੇ ਆ, ਟੌਪ ਦਾ ਨਗੀਨਾ ਹੀ ਆ ਭਰਾ ਮੇਰਾ, ਦੱਸਣ ਦੀ ਲੋੜ ਨਹੀਂ, ਬਾਕੀ ਲੋਕ ਆਪ ਆਪ ਪਰਖ ਨਿਰਖ ਲੈਣਗੇ।
ਠੀਕ ਹੈ, ਤੇ ਬਾਕੀ ਸਿੰਗੀ ਸੁੰਗੀ ਕਰੋ ਚੈੱਕ, ਬੂਥ ਕਰੋ ਚੈੱਕ।
ਨਿੱਕੀ ਨਿੱਕੀ ਸੰਗੀ ਰੁਪਈਏ ਵਰਗੀ।
ਤੇ ਜਮਾਂ ਕਾਲੇ ਵਾਲ ਆ ਸਾਰੇ ਪਿੰਡੇ ਦੇ ਹਨਾ, ਪਿਓਰ ਜੈਡ ਬਲੈਕ।
ਹਾਂ, ਜੈਬ ਜੈਡ ਬਲੈਕ।
ਤੇ
ਦੂਜੇ ਨੰਬਰ ਤੇ ਆਹ ਕੱਟੀ ਆ ਗਈ, ਟੌਪ ਦਾ ਨਗੀਨਾ, ਪਿੱਠ ਪੁੜਾ ਦਿਖਾ ਦੇ ਮੜਾ ਕੱਟੀ ਦਾ।
ਇਹਦਾ ਦਸਾਂ ਗਿਆਰਾਂ ਮਹੀਨਿਆਂ ਦੀ ਵੀ ਲੱਗਦੀ ਹੈ ਮੈਨੂੰ।
ਨਹੀਂ, ਇਹ ਚੌਦਾਂ ਕੁ ਮਹੀਨਿਆਂ ਦੀ ਆ।
ਅੱਛਾ, ਚੌਦਾਂ ਮਹੀਨਿਆਂ ਦੀ ਵੀਰੇ, ਠੀਕ ਹੈ।
ਥੱਲੇ ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ ਹੁਣੀ ਕੱਟੀ ਦਾ ਜਿਵੇਂ ਮੁੱਠੀ ਚੋਲ ਦਿਖਾ ਦੇ ਮੜਾ ਥਣ।
ਹੂੰ, ਇਹਦੇ ਵੀ ਝੋਲ ਝਾਲ ਬਹੁਤ ਆ ਹਨਾ। ਇਹ ਤੁਸੀਂ ਮੇਨ ਦੇਖ ਕੇ ਲਿਆਉਣੇ ਹਨਾ, ਜਿਹਦੇ ਪੱਟਾ ਪੁੱਟਾ ਆ ਦੇਖੋ ਜੀ।
ਬਈ ਆਪਾਂ ਯਾਰ ਜਿਹੜੀ ਚੀਜ਼ ਹੁਣ ਅਗਲੇ ਨੂੰ ਰੁਪਈਏ ਲਾਉਣਾ ਢਿੱਡ ਬੰਨ ਕੇ ਭਰਾ ਮੇਰਾ, ਆਪਾਂ ਚੰਗੀ ਚੀਜ਼ ਦੇਵਾਂਗੇ ਅਗਲੇ ਨੂੰ, ਚਾਰ ਚਾਰ ਥਾਣਾ ਕੱਟੀਆਂ ਦੇ, ਫੋੜ ਸਾਂਟ ਕੋਈ ਨਹੀਂ।
ਬਾਕੀ ਬਾਕੀ ਫੋੜ ਸ਼ਾਂਕ ਕੋਈ ਨਹੀਂ ਹਨਾ। ਖੋਲੋ ਇਹਨੂੰ ਵੀ, ਤੋੜ ਕੇ ਦਿਖਾਈਏ। ਕਰੋ ਚੈੱਕ। ਤੇ ਵੀਰਾਂ ਦੇ ਬਹੁਤ ਫੋਨ ਆਈ ਜਾਂਦੇ ਆ ਵੀ ਬਾਈ ਦੀ ਫੇਰ ਵੀਡੀਓ ਕਵਰ ਕਰੋ ਜਾ ਕੇ।
ਹਾਂ, ਬਾਲੇ ਫੋਨ ਆਏ ਕੱਟੀਆਂ ਦੋ ਭਰਾਵਾ, ਉਹ ਕੱਟੀਆਂ ਇੱਕ ਦਸ ਮਿੰਟਾਂ 'ਚ ਹੀ ਵਿਕ ਗਈਆਂ ਉਹ ਕੱਟੀਆਂ ਦਾ।
ਠੀਕ ਆ, ਅਗਲੀ। ਠੀਕ ਹੈ ਜੀ, ਉਹਦੇ ਵਾਲੀਆਂ। ਠੀਕ ਆ ਜੀ, ਠੀਕ ਆ, ਤਾਂ ਹੀ ਆਪਾਂ ਲੈ ਕੇ ਆਏ ਆ।
ਹਲੇ ਅੱਜ ਵੀ ਫੋਨ ਆਈ ਜਾਂਦੇ ਆਪਾਂ ਨੂੰ। ਇਹ ਬਾਈ ਦੇ ਦੱਸਣ ਮੁਤਾਬਕ ਸੂਰੀਆ ਸਾਹਣਾ ਹਰਿਆਣੇ ਦਾ, ਉਹ ਉਹਦੀ ਕੱਟੀ ਆ ਇਹ ਭਰਾ ਮੇਰਿਆ।
ਅੱਛਾ, ਉਹਦੀ ਆ। ਠੀਕ। ਬਾਕੀ ਇਹਦੀ ਖੜਨੀ ਸਭ ਕੁਝ ਦੱਸਦੀ ਆ ਨਾ।
ਹਾਂ, ਪਿੱਠ ਪੁੜਾ ਸਾਰਾ ਕੁਝ ਦੱਸਦਾ ਕੱਟੀ ਦਾ। ਤੇ ਸਰਸੇ ਏਰੀਏ ਦਾ ਸੂਰੀਆ ਸਾਹਣ, ਕੋਈ ਹਰਿਆਣੇ ਦਾ ਸੂਰੀਆ ਸਾਹਣਾ ਬਾਈ ਨੇ ਦੱਸਣ ਕਹਿੰਦਾ, ਉਹਦਾ ਟੀਕਾ ਭਰਾਇਆ ਵਾ ਆਪਣਾ ਇਹ।
ਠੀਕ ਆ ਜੀ। ਤੇ ਬਾਕੀ ਦਾ ਪੁੜੇ ਪੜੇ ਬੜੇ ਚੱਕਵੇਂ ਹਨਾ ਬਬਲੂ।
ਹਾਂ, ਬਾਕੀ ਬਾਈ ਆਪਾਂ ਨਸਲ ਬਰੀਡ ਬਰੀਡ ਤੇ ਕੰਮ ਕਰਨਾ ਹੈ, ਉਹ ਕੰਮ ਨਹੀਂ ਹੈਗਾ ਬਾਈ ਆਪਾਂ ਕੋਈ ਗੰਦ ਜਿਹਾ ਲੈ ਕੇ ਕੋਈ ਪੰਦਰਾਂ ਦੀ, ਕੋਈ ਵੀਹ ਦੀ, ਕੋਈ ਪੱਚੀ ਲੈ ਕੇ ਮੰਨ ਲਾ, ਉਹ ਕੰਮ ਨਹੀਂ ਹੈਗਾ ਆਪਣਾ ਭਰਾ ਮੇਰਿਆ।
ਆ ਵੀ ਐਵੇਂ ਗੰਦ ਜੀਆਂ ਫੜ ਲਿਓ। ਹੂੰ, ਮੈਂ ਸਮਝ ਗਈ।
ਕੋਈ ਚੰਗੀ ਚੀਜ਼ ਦਾ ਤੈਨੂੰ ਪਤਾ ਰੁਪਈਏ ਲਾ ਸਿੰਘਾਂ ਜਾਂ ਰੁਪਈਏ ਵਾਂਗੂ ਮੋੜਨਾ ਇਹਨੇ ਵੀ।
ਠੀਕ ਹੈ ਵੀਰੇ। ਬਾਕੀ ਦਾ ਆਪਾਂ ਘਰੇ ਵੀ ਪਾਲ ਸਕਦੇ ਆ ਇਹੋ ਜਿਹੀਆਂ ਕੱਟੀਆਂ ਤਾਂ।
ਹਾਂ, ਤੇ ਸਾਢੇ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ, ਸਾਢੇ ਸਤਾਰਾਂ ਕਿਲੋ ਵਾਲੀ ਮੈਂ ਇਹਦੀ ਕੱਟੀ ਆ ਭਰਾ ਮੇਰਾ, ਮੈਂ ਮਾਂ ਨਾਲ ਖੜੀ ਸੀ ਇਹਦੀ ਜਿੱਥੋਂ ਲਈ ਆਪਾਂ।
ਤੇ ਬਾਕੀ ਆ ਸਿੰਘ ਸਿੰਗੀ ਸੁੰਗੀ ਮੋੜਨ ਲੱਗ ਗਈ ਹਨਾ।
ਹਾਂ ਹਾਂ, ਇਹ ਰਾਤ ਹੀ ਆਈਆਂ ਭਰਾ, ਵਜੇ ਦਸ ਵਜੇ ਆਈਆਂ ਆਈਆਂ।
ਦਸ ਵਜੇ ਆਏਗਾ। ਠੀਕ ਹੈ ਜੀ।
ਹਾਂ, ਬਹੁਤ ਚੰਗੀ ਕੱਟੀ ਆ, ਪਿੱਠ ਕੁਆਲਿਟੀ ਵਾਲੀ, ਦੁਬਾਰਾ ਚੈੱਕ ਕਰਾ ਦੇ
ਕਿਰਾਇਆ ਕਰੂਆ ਬਹੁਤ ਪੈ ਜਾਂਦਾ ਬਬਲੂ ਹਨਾ।
ਬਾਈ। ਖਰਚੇ ਦਾ ਪੈਣੇ, ਆਪਾਂ ਤਾਂ ਵੀਡੀਓ ਦੀ ਮੰਗਾਈਆਂ।
ਠੀਕ ਹੈ, ਵੀਡੀਓ ਤੇ। ਠੀਕ ਆ, ਗਾਰੰਟੀ ਉੱਥੇ ਆਪਣਾ ਚੱਲਦਾ ਕੰਮ।
ਆਪਣਾ ਮਿੱਤਰ ਆ ਉੱਥੇ ਭਰਾ ਮੇਰਾ।
ਠੀਕ ਆ। ਤੇ ਇਹਦਾ ਫਿਰ ਕੀ ਡਿਮਾਂਡ ਹੈਗੀ ਜੀ, ਕਿੰਨੇ ਪੈਸੇ ਇਹਦੇ?
ਕਿਵੇਂ ਇਹ ਦੇਣ ਲੈਣਾ ਆਪਾਂ ਤੇਤੀ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ ਭਰਾ ਮੇਰਾ।
ਠੀਕ ਆ।
ਹਾਂ
ਬਾਕੀ ਤਾਂ ਆਮ ਨੂੰ ਤਾਂ ਦਸ ਹਜ਼ਾਰ ਇਹ ਮਹਿੰਗੀ ਰਹਿਣੀ ਹੀ ਰਹਿਣੀ ਆ ਹਨਾ।
ਹਾਂ, ਰਹਿਣੀ ਆ ਭਰਾ ਮੇਰਾ, ਬਈ ਚੀਜ਼ ਆ ਕੁਆਲਿਟੀ ਆ ਨਾ ਇਹ।
ਠੀਕ ਆ, ਓਕੇ।
ਇਹਦਾ ਚੌਦਾਂ ਪੰਦਰਾਂ ਕਿਲੋ ਤੋਂ ਸਟਾਰਟਿੰਗ ਹੋਣਗੀਆਂ।
ਠੀਕ ਆ।
ਆਹ ਕੀ ਪੰਜਾਬ ਵਾਲੀ ਜਰਸੀ ਭਰਾ ਮੇਰਾ।
ਹਾਂਜੀ, ਇਹਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਆ ਵੀਰੇ?
ਇਹ ਬਈ ਇਹਦੀ ਮਾਂ ਸੀ ਜਿਹੜੀ ਪਹਿਲੇ ਸੂਏ ਉਹਨੇ ਦਿੱਤਾ ਸੀਗਾ ਪੱਚੀ ਕਿਲੋ, ਤੇ ਪਹਿਲੇ ਸੂਏ ਦੀ ਬੱਸੀ ਆ।
ਐਤਕੀ?
ਐਤਕੀ ਜੋ ਆਪਾਂ ਲਈ ਆ ਉਹ ਅਠਾਈ ਉਨੱਤੀ ਕਿਲੋ ਤੋਂ ਸਟਾਰਟਿੰਗ ਚੱਲੀ ਜਾਂਦੀ ਆ, ਇਸ ਵਕਤ ਸੂਈ ਵੀ ਆ ਉਹ।
ਹੂੰ, ਥਣ ਚਾਰ ਹੀ ਇਹਦੇ।
ਚਾਰ ਥਾਣਾ ਭਰਾ ਮੇਰਾ, ਕੋਈ ਫੋੜ ਸਾਂਗ ਨਹੀਂ, ਗਰੰਟੀ ਵਾਲੀ ਬੱਸੀ ਆ।
ਖੋਲੋ ਇਹਨੂੰ ਵੀ ਤੋੜ ਕੇ ਦਿਖਾਈਏ। ਤੇ ਕਿੰਨੇ ਚਿਰ ਦੀ ਉਮਰ ਆ? ਖੀਰੀ ਆ ਵੀ ਮੂੰਹੋਂ ਖੀਰੀ ਆ?
ਹੈ ਬਈ ਇਹ ਖੀਰੀ ਆ ਭਰਾ ਮੇਰੇ, ਇਹ ਹੈਗੀ ਹੈਗੀ ਤੇਰਾਂ ਮਹੀਨਿਆਂ ਦੀ
ਹੂੰ, ਤੇਰਾਂ ਮਹੀਨਿਆਂ ਦੀ ਆ ਗਈ। ਤੇ ਖੁੱਲੀ ਆਈ ਲੱਗਦੀ ਆ ਨਾ ਬਬਲੂ।
ਖੀਰੀ ਬੱਚੀ ਆ। ਹਾਂ ਬਾਈ, ਥੋੜੀ ਖੁੱਲੀ ਆਈ ਵੀ ਆ।
ਤੇ ਝੋਲੀ ਤਾਂ ਹੁਣ ਇਹਦੀ ਵੀ ਬਥੇਰੀ ਤਿਆਰ ਹੋਈ ਵੀ ਆ, ਦੇਖੋ ਜੀ।
ਹਾਂ ਹਾਂ, ਪੂਰੀ ਗੁੱਦ ਵਾਲੀ ਬੱਚੀ ਆ ਭਰਾ ਮੇਰਾ,
ਹੂੰ, ਮੋੜ ਲਿਓ ਬਾ, ਮੋੜ ਲਿਓ ਜੀ। ਤੇ ਕੁਆਲਿਟੀ ਪੂਰੀ ਚੰਗੀ ਹੈ ਨਾ।
ਪੂਰੀ ਚੰਗੀ ਕੁਆਲਿਟੀ ਦੀ ਆ।
ਠੀਕ ਆ ਜੀ। ਤੇ ਕਰੋ ਚੈੱਕ, ਕੇ ਭੱਜਣ ਦੀ ਇਹਨਾਂ ਨੂੰ ਆਦਤ ਹੁੰਦੀ ਹੋਈ ਆ ਹਨਾ।
ਫੇਸ ਜਮਾ ਪਿਓਰ ਜਰਸੀ ਆ।
ਹੂੰ, ਆ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ
ਜਮਾ, ਇੱਕ ਨੰਬਰ ਪਿਓਰ ਜਰਸੀ, ਨਿੱਕਾ ਨਿੱਕਾ ਕੰਨ।
ਤੇ ਬਾਕੀ ਦੇ ਚਾਰੇ ਥਣ ਲੱਗਿਆ, ਉਹ ਤੁਸੀਂ ਚੈੱਕ ਕਰਕੇ ਲੈ ਜਾਓ। ਤੇ ਛੇ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਟੀਕਾ ਲੈਣ ਵਾਲੀ ਆ ਹਨਾ?
ਲੈਣ ਵਾਲੀ ਆ ਭਰਾ ਮੇਰੇ, ਆਹ ਤਾਂ ਬਸ ਬੱਸੀ ਨੇ ਬਣਨਾ ਬਹੁਤ ਟੌਪ ਦੀ।
ਠੀਕ ਆ ਵੀਰੇ, ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਹੂੰ,
ਥੱਲੋਂ ਥੱਲੋਂ ਐ ਝੋਲੀ ਵਾਲੀ ਵੱਛੀ ਐ।
ਹੂੰ, ਇੱਕ ਆਪਣੇ ਯਾਰ ਮਿੱਤਰ ਕੋਲੇ ਸਹਿਣੇ ਵਾਲੇ ਰਾਜ ਕੋਲੇ ਖੜੀ ਆ ਨਾ ਜੀ, ਉਹ ਵੇਚਦਾ ਨਹੀਂ।
ਥੋੜਾ ਡਰਦੀ ਆ, ਉਪਰਾ ਕਰਦੀ ਹੈ ਨਾ। ਉਹ ਵੀ ਵੇਚਦਾ ਨਹੀਂ, ਉਹ ਵੱਛੀ ਬਾਹਲੀ ਤਗੜੀ।
ਹਾਂ, ਉਹੀ ਚੀਜ਼ ਆ ਜਮਾ, ਕਾਪੀ ਆ ਉਹਦੀ।
ਉਹੀ ਚੀਜ਼ ਹੈ ਜਮਾ, ਹਾਂ।
ਤੇ ਪੈਸੇ ਫਿਰ ਇਹਦੇ?
ਪੈਸੇ ਭਰਾ ਮੇਰੇ ਇਹਦਾ ਆਪਾਂ ਤੀਹ ਹਜ਼ਾਰ ਰੁਪਏ ਲਵਾਂਗੇ।
ਠੀਕ ਹੈ, ਤੀਹ ਹਜ਼ਾਰ ਚੋਂ ਮਾਨਤਾਨ।
ਤੀਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਟੌਪ ਦਾ ਨਗੀਨੇ, ਜਿੱਦੇ ਤਿਆਰ ਹੋ ਗਈ ਵੱਛੀ ਗੱਲਾਂ ਕਰਾ ਦੂਗੀ।
ਹੂੰ ਠੀਕ ਆ, ਤੇ ਨੰਬਰ ਫੇਰ ਬੋਲ ਦਿਓ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਕਰਿਆੜ ਵਾਲਾ,
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਤਿੰਨ ਕੱਟੀਆਂ ਸੀ, ਤਿੰਨ
ਤਿੰਨ ਕੱਟੀਆਂ, ਤਸੱਲੀ ਜੇ ਕਿਸੇ ਬਾਈ ਨੇ ਆਨਲਾਈਨ ਵੀ ਮੰਗਾਉਣੀਆਂ, ਆਪਣੀ ਗਾਰੰਟੀ ਹੋ ਕੱਟੀਆਂ ਦੀ।
ਫੋੜ ਛਾਂਗ ਦੀ ਗਾਰੰਟੀ, ਕੱਦ ਕਾਠ
ਦੀ, ਕੱਦ ਕਾਠ ਦੀ ਕੋਈ ਉੱਨੀ ਇੱਕੀ ਹੋਵੇ ਤਾਂ ਵੀ ਗਾਰੰਟੀ ਆ।
ਠੀਕ ਆ, ਕੋਈ ਲੱਤ ਚ ਨੁਕਸ ਹੋਵੇ ਜਾਂ ਕੋਈ ਹੋਰ ਹੋਵੇ, ਤੋਰ ਚ ਹੋਵੇ, ਖਾਣ ਪੀਣ।
ਖਾਣ ਪੀਣ ਦੀ,
ਓਕੇ ਜੀ। ਤੇ ਵੀਰੇ ਦੋ ਕੱਟੀਆਂ ਸੀ, ਇੱਕ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਤੀ ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।